ਟਰੱਕ ਯੂਨੀਅਨ ਜਿੰਦਾਬਾਦ, ਟਰੱਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰੱਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਟਾਂਡਾ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ। ਗਾਡਰੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰੇ
ਮੁਰਦਾਬਾਦ। ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ। ਐਫਸੀਆਈ ਮੁਲਾਜ਼ਮ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਐਫਸੀਆਈ ਮਹਿਕਮਾ ਮੁਰਦਾਬਾਦ। ਚੌਲਾਂ ਨੂੰ ਬੰਦ ਕਰੋ, ਚੌਲਾਂ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੌਲ ਲੈਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਣਕ ਦਾ ਪਹਿਲਾਂ ਹੱਲ ਕਰੋ, ਹੱਲ ਕਰੋ, ਹੱਲ ਕਰੋ। ਕਣਕ ਦਾ ਪਹਿਲਾਂ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ truck union Garhdiwala, truck union Dasuya, truck union Bhogpur, Mukerian, Tanda union ਸਾਰਿਆਂ ਦਾ ਮਾਲ ਜਾਂ ਕਣਕ ਆ ਉਹ ਇੱਥੇ ਸਟੋਰ ਹੋਣ ਵਾਸਤੇ ਆਉਂਦੀ ਹੈ ਟਾਂਡਾ 'ਚ। ਸਾਨੂੰ ਸਾਰਿਆਂ ਨੂੰ ਮੁਸ਼ਕਲਾਂ ਬਹੁਤ ਜ਼ਿਆਦਾ ਪੇਸ਼ ਆਈਆਂ। ਪਹਿਲੇ ਵੀ ਬਹੁਤ ਰਿਕੁਐਸਟ ਕੀਤੀ ਜਾ ਕੇ ਡੀਐਮ ਸਾਹਿਬ ਨੂੰ, ਹੁਸ਼ਿਆਰਪੁਰ ਵੀ ਕੀਤੀ, ਡੀ ਸਾਹਿਬ ਦੇ ਕੀਤੀ ਹੈ, ਲੈਟਰ ਵੀ ਬਹੁਤ ਪਾਏ ਨੇ, ਪਰ ਸਾਰੇ ਨਿਸਫਲ ਹੋਏ, ਸਾਡਾ ਕੋਈ ਸੁਣਦਾ ਨਹੀਂ। ਅਸੀਂ ਹਾਰ ਕੇ ਅੱਜ ਜਾਮ ਲਾ ਲੱਗੇ ਲਾ ਰਹੇ ਹਾਂ। ਇੰਨੀ ਧੁੱਪ ਵਿੱਚ ਸਾਨੂੰ ਛੇ ਛੇ ਦਿਨ ਖੜਿਆਂ ਨੂੰ ਹੋ ਗਏ ਇੱਥੇ ਟਰੱਕ, ਸਾਡੀ ਕੋਈ ਬਾਤ ਨਹੀਂ ਪੁੱਛਣ ਆਉਂਦਾ ਇੱਥੇ ਕੋਈ ਕਿ ਤੁਸੀਂ ਕਿੱਥੋਂ ਆਏ ਹੋ। ਅਸੀਂ ਅੱਜ ਹੁਣ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਚੌਲ ਲੈਣੇ ਬੰਦ ਕਰੇ ਸਰਕਾਰ, ਪਹਿਲਾਂ ਸਭ ਤੋਂ ਸਾਡੀ ਕਣਕ ਸਾਡੀ ਲਿਫਟ ਕਰਾ ਲਵੇ, ਅੰਦਰ ਕਰਾ ਲਵੇ ਕਣਕ ਤੇ ਸਾਡੀ ਵੀ ਖਲਾਸੀ ਹੋਏ, ਬਾਅਦ ਚੌਲ ਲੈਣ। ਜੇਕਰ ਸਾਡੀਆਂ ਮੰਗਾਂ ਨਾ ਹੱਲ ਹੋਈਆਂ, ਨਾ ਮਨਜ਼ੂਰ ਕੀਤੀਆਂ, ਤੇ ਆਉਣ ਵਾਲੇ ਸਮੇਂ 'ਚ ਅਸੀਂ ਹਾਈਵੇ ਜਾਮ ਕਰਾਂਗੇ।
ਹੁਸ਼ਿਆਰਪੁਰ, ਜਲੰਧਰ, ਸਾਰਿਆਂ ਦੀ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਜੋ ਟਾਂਡਾ ਐਫਸੀਆਈ ਦੇ ਵਿੱਚ ਮਾਲ ਲੱਗ ਰਿਹਾ ਉਸ ਨੂੰ ਲਗਵਾਇਆ ਜਾਵੇ, ਤਾਂ ਜੋ ਕੱਚੀਆਂ ਲੇਬਰਾਂ ਜੋ ਮੰਡੀਆਂ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਨੇ ਜੋ ਕਮਾਇਆ ਉਹ ਇੱਥੇ ਹੀ ਖਾ ਕੇ ਚਲੇ ਜਾਣਗੇ। ਉਹਨਾਂ ਦੇ ਘਰ ਦੇ ਬੱਚੇ ਉਹਨਾਂ ਦੇ ਜੋ ਕਮਾਈ ਵਾਸਤੇ ਆਏ ਨੇ, ਉਹਨਾਂ ਕੋਲ ਕਮਾਈ ਨਹੀਂ ਪਹੁੰਚੇਗੀ। ਮੈਂ ਐਫ ਸੀ ਆਈ ਟਾਂਡਾ ਜੋ ਬਹੁਤ ਧੱਕਾ ਕਰ ਰਹੀ ਹੈ, ਚੌਲ ਪਹਿਲਾਂ ਲਗਵਾ ਕੇ ਕਣਕ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਅਸੀਂ ਰਿਕੁਐਸਟ ਕਰਦੇ ਹਾਂ ਤਾਂ ਜੋ ਸਭ ਤੋਂ ਪਹਿਲਾਂ ਕਣਕ ਨੂੰ ਲਗਵਾਇਆ ਜਾਵੇ, ਡੇਲੀ ਦੀਆਂ ਸੌ ਗੱਡੀਆਂ ਖਾਲੀ ਕੀਤੀਆਂ ਜਾਣ, ਤਾਂ ਜੋ ਮੰਡੀਆਂ ਦੇ ਵਿੱਚੋਂ ਜਲਦੀ ਜਲਦੀ ਮਾਲ ਚੁੱਕਿਆ ਜਾਵੇ। ਮੈਂ ਸਾਰੇ ਹੀ ਟਰੱਕ ਯੂਨੀਅਨ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇਹ ਸਟੈਂਡ ਲਿਆ। ਤੇ ਆਪਾਂ ਅੱਜ ਜੇਕਰ ਸਾਡਾ ਮਾਲ ਨਹੀਂ ਉਤਰਦਾ, ਛੇ ਛੇ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਅੱਜ ਅਸੀਂ ਹੜਤਾਲ ਕਰਕੇ ਗੇਟ ਬੰਦ ਕੀਤਾ, ਦੁਖੀ ਹੋ ਕੇ। ਸਾਨੂੰ ਕੋਈ ਸ਼ੌਂਕ ਨਹੀਂ ਹੈ ਵੀ ਇੱਥੇ ਆ ਕੇ ਗੇਟ ਬੰਦ ਕੀਤਾ ਜਾਵੇ। ਛੇ ਛੇ ਦਿਨ ਦੇ ਡਰਾਈਵਰ ਰਸਤੇ ਦੇ ਉੱਤੇ ਬੈਠੇ ਨੇ, ਦੋ ਡਰਾਈਵਰਾਂ ਦੀ ਮੌਤ ਹੋ ਚੁੱਕੀ ਹੈ, ਉਸ ਦਾ ਕੋਈ ਜ਼ਿੰਮੇਵਾਰ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਣਕ ਦੀ ਢੋਆ ਢਵਾਈ ਦੀ ਪ੍ਰੋਬਲਮ ਆ ਰਹੀ ਹੈ ਜੀ, ਇਹ ਤਾਂ ਇਸ ਤਰ੍ਹਾਂ ਹੱਲ ਹੋ ਸਕਦਾ ਹੈ ਕਿ ਛੇਤੀ ਤੋਂ ਛੇਤੀ ਇਹ ਸਪੈਸ਼ਲ ਹਰ ਰੋਜ਼ ਲੱਗੇ, ਤਾਂ ਜਿਹਦੇ ਨਾਲ ਮਾਲ ਦੀ ਢੋਆ ਢਵਾਈ ਜਲਦੀ ਤੋਂ ਜਲਦੀ ਹੋ ਸਕੇ। ਤੇ ਇਹਨਾਂ ਨੂੰ ਇਹ ਚਾਹੀਦਾ ਐਫਸੀ ਵਾਲਿਆਂ ਨੂੰ ਕਿ ਜਿਹੜੀ ਸਪੈਸ਼ਲ ਆ ਉਹ ਲਗਾਤਾਰ ਪੰਜ ਛੇ ਦਿਨ ਲੈ ਕੇ ਤੇ ਇਹ ਕੰਮ ਸਮਾਪਤ ਕੀਤਾ ਜਾਵੇ। ਸਾਡੀ ਡੀਸੀ ਸਾਹਿਬ ਨੂੰ ਵੀ ਇਹ ਅਪੀਲ ਆ ਕਿ ਤੁਸੀਂ ਚੌਲਾਂ ਨੂੰ ਬੰਦ ਕਰਕੇ ਕਣਕ ਨੂੰ ਪਹਿਲਾਂ ਅੰਦਰ ਲਵਾ ਕੇ ਜਾਂ ਸਪੈਸ਼ਲ ਲਵਾ ਕੇ ਖਤਮ ਕਰੋ, ਚੌਲਾਂ ਨੂੰ ਬਾਅਦ ਚ ਲਾਇਆ ਜਾਵੇ।
ਜੀਤ ਕੁਮਾਰ, ਮੈਂ ਮੈਨੇਜਰ ਡਿਪੂ ਹੈਗਾ ਇੱਥੇ ਬੀਜੀ ਟਾਂਡਾ ਡਿਪੂ ਵਿੱਚ। ਅਤੇ ਜਿਹੜਾ ਇਹਨਾਂ ਦਾ ਹੈਗਾ ਬਾਹਰ ਆਪਸੀ ਇਹਨਾਂ ਦਾ ਰੌਲਾ ਹੈਗਾ ਰਾਈਸ ਮਿਲਰ ਦਾ ਅਤੇ ਬਾਕੀ ਜਿਹੜੇ ਵੀਟ ਹੈਗੇ ਆ ਟਰਾਂਸਪੋਰਟਰ ਵਗੈਰਾ ਇਹਨਾਂ ਦਾ। ਅਤੇ ਇਹਦਾ ਸੋਲੂਸ਼ਨ ਇਹੀ ਹੈ, ਜਿਹੜਾ ਵੀਟ ਇਹਨਾਂ ਦੀ ਮਤਲਬ ਸਪੈਸ਼ਲ ਮਿਲੇ ਅਤੇ ਸਪੈਸ਼ਲ ਦੇ ਨਾਲ ਮੂਵ ਹੋ ਜਾਏਗੀ ਵੀਟ ਵੀਟ ਸਾਰੀ, ਕਿਉਂਕਿ ਇੱਥੇ ਜਿਹੜੀ ਸਟੈਕਿੰਗ ਹੈਗੀ ਨਾ, ਸਾਡੇ ਕੋਲ ਸਟੋਰੇਜ ਵਾਸਤੇ ਮਤਲਬ ਸਪੇਸ ਘੱਟ ਹੈਗੀ ਹੈ ਅਤੇ ਜਿੰਨਾ ਹੁੰਦਾ ਮੈਕਸੀਮਮ ਟਰੱਕ ਲਿੱਥਦੇ ਆ ਇੱਥੇ, ਅਸੀਂ ਲਾ ਲਈ ਦੇ। ਬਾਕੀ ਮੇਨ ਇਹੋ ਹੀ ਹੈ ਵੀ ਜੇ ਸਪੈਸ਼ਲ ਟਾਈਮਲੀ ਮਿਲ ਜਾਵੇ ਤਾਂ ਫਿਰ ਮਤਲਬ ਕਾਫੀ ਬਲਕ ਦੇ ਵਿੱਚ ਜਿਹੜੀ ਵੀਟ ਹੈਗੀ ਆ ਉਹ ਮੂਵ ਹੋ ਜਾਂਦੀ ਹੈ। ਇੱਕ ਸੌ ਛੱਬੀ ਸਤਾਈ ਟਰੱਕ ਸਪੈਸ਼ਲ ਲੈ ਜਾਂਦੀ, ਮੈਕਸੀਮਮ ਚੁਰੰਜਾ ਕੁ ਹਜ਼ਾਰ ਬੋਰੀ ਲੈ ਜਾਂਦੀ ਹੈ।
ਤੇ ਕੋਈ ਸਰ ਤੁਹਾਨੂੰ ਇਨਫੋਰਮੇਸ਼ਨ ਵੀ ਹੈ ਕਿ ਜਦੋਂ ਉਹ ਦੱਸ ਰਹੇ ਕਿ ਸਾਡੇ ਦੋ ਬੰਦੇ ਡੈਥ ਹੋ ਚੁੱਕੀ ਹੈ ਇੱਥੇ ਗਰਮੀ ਦੇ ਵਿੱਚ, ਕੋਈ ਤੁਹਾਨੂੰ ਇਨਫੋਰਮੇਸ਼ਨ ਹੈ?
ਨਹੀਂ, ਇੱਦਾਂ ਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਗਰਮੀ ਕਰਕੇ ਤਾਂ ਕਿਸੇ ਦੀ ਡੈਥ ਵੈਸੇ ਹੋਈ ਵੀ ਨਹੀਂ ਇੱਥੇ।